ਪਿਆਰੇ ਬੱਚਿਓ, ਆਓ ਔਂਕੜ ਮਾਤਰਾ ਵਾਲੇ ਸ਼ਬਦਾਂ ਨੂੰ ਪੜ੍ਹਨ ਦਾ ਅਭਿਆਸ ਕਰੀਏ। ਔਂਕੜ ਮਾਤਰਾ ਦਾ ਚਿੰਨ੍ਹ। ਆਓ ਪਹਿਲਾਂ ਔਂਕੜ ਦੀ ਮੁਹਾਰਨੀ ਬੋਲਦੇ ਹਾਂ। ਬੱਬੇ ਔਂਕੜ ਬੂ, ਭੱਬੇ ਔਂਕੜ ਭੂ, ਮੰਮੇ ਔਂਕੜ ਮੂ, ਕੱਕੇ ਔਂਕੜ ਕੂ, ਖੱਖੇ ਔਂਕੜ ਖੂ, ਗੱਗੇ ਔਂਕੜ ਗੁ, ਘੱਗੇ ਔਂਕੜ ਘੂ, ਚਿੱਚੇ ਔਂਕੜ ਚੂ, ਛਿੱਛੇ ਔਂਕੜ ਛੂ, ਜੱਜੇ ਔਂਕੜ ਜੂ, ਝੱਜੇ ਔਂਕੜ ਝੂ, ਪੱਪੇ ਔਂਕੜ ਪੂ, ਫੱਫੇ ਔਂਕੜ ਫੂ, ਟੈਂਕੇ ਔਂਕੜ ਟੂ, ਠੱਠੇ ਔਂਕੜ ਠੂ, ਡੱਡੇ ਔਂਕੜ ਡੂ, ਤੱਤੇ ਔਂਕੜ ਤੂ, ਥੱਥੇ ਔਂਕੜ ਥੂ, ਦੱਦੇ ਔਂਕੜ ਦੂ, ਧੱਦੇ ਔਂਕੜ ਧੂ, ਨੰਨੇ ਔਂਕੜ ਨੂੰ, ਰਾਰੇ ਔਂਕੜ ਰੂ। ਆਓ ਸ਼ਬਦ ਬੋਲਦੇ ਹਾਂ। ਪੱਪੇ ਔਂਕੜ ਪੂ, ਲੱਲਾ ਪੁਲ, ਗੱਗੇ ਔਂਕੜ ਗੁ, ਰਾੜਾ ਗੁੜ, ਬੱਬੇ ਔਂਕੜ ਬੂ, ਰਾਰਾ ਸ਼ਿਸ਼ਾ ਬੁਰਸ਼, ਮੰਮੇ ਔਂਕੜ ਮੂ, ਰਾਰਾ ਗੱਗੇ ਕੰਨਾ ਗਾ ਮੁਰਗਾ, ਗੱਗੇ ਔਂਕੜ ਗੁ, ਲੱਲੇ ਕੰਨਾ ਲਾ ਬੱਬਾ ਗੁਲਾਬ, ਕੱਕੇ ਔਂਕੜ ਕੁ, ਰਾਰਾ ਸੱਸੇ ਬਿਹਾਰੀ ਸੀ ਕੁਰਸੀ, ਤੱਤੇ ਔਂਕੜ ਤੁ, ਰਾਰਾ ਤੁਰ, ਖੱਖੇ ਔਂਕੜ ਖੋ, ਰਾਰਾ ਖੁਰ, ਗੱਗੇ ਔਂਕੜ ਗੁ, ਨਾਣਾ ਗੁਣ, ਬੱਬੇ ਔਂਕੜ ਬੂ, ਨਾਣਾ ਬੁਣ, ਚਿੱਚੇ ਔਂਕੜ ਚੋ, ਨਾਣਾ ਚੁਣ, ਹਾਹੇ ਔਂਕੜ ਹੂ, ਨਾਣਾ ਹੁਣ, ਮੰਮੇ ਔਂਕੜ ਮੂ, ਰਾੜਾ ਮੁੜ, ਸੱਸੇ ਔਂਕੜ ਸੋ, ਨਾਣਾ ਸੁਣ, ਬੱਬੇ ਔਂਕੜ ਬੂ, ਰਾਰੇ ਕੰਨਾ ਰਾ ਬੁਰਾ, ਖੱਖੇ ਔਂਕੜ ਖੂ, ਛੱਛੇ ਬਿਹਾਰੀ ਛੀ ਖੁਸ਼ੀ, ਕੱਕੇ ਔਂਕੜ ਕੁ, ਰਾੜੇ ਬਿਹਾਰੀ ੜੀ ਕੁੜੀ, ਪੱਪੇ ਔਂਕੜ ਪੂ, ਰਾੜੇ ਬਿਹਾਰੀ ੜੀ ਪੁੜੀ, ਕੱਕੇ ਔਂਕੜ ਕੁ, ਲੱਲੇ ਬਿਹਾਰੀ ਲੀ ਕੁਲੀ, ਛਿੱਛੇ ਔਂਕੜ ਛੂ, ਰਾਰੇ ਬਿਹਾਰੀ ਰੀ ਛੁਰੀ, ਚਿੱਚੇ ਔਂਕੜ ਚੂ, ਸੱਸਾ ਤੱਤਾ ਚੁਸਤ, ਕੱਕੇ ਔਂਕੜ ਕੁ, ਤੱਤਾ ਰਾਰਾ ਕੁਤਰ, ਖੱਖੇ ਔਂਕੜ ਖੂ, ਸ਼ਿਸ਼ਾ ਕੱਕਾ ਖੁਸ਼ਕ, ਬੱਬੇ ਔਂਕੜ ਬੂ, ਰਾਰਾ ਸ਼ਿਸ਼ਾ ਬੁਰਸ਼, ਊੜੇ ਔਂਕੜ ਊ, ਮੰਮਾ ਰਾਰਾ ਉਮਰ, ਹਾਹੇ ਔਂਕੜ ਹੂ, ਕੱਕਾ ਮੰਮਾ ਹੁਕਮ, ਜੱਜੇ ਔਂਕੜ ਜੂ, ਰਾਰੇ ਕੰਨਾ ਰਾ ਬੱਬਾ ਜੁਰਾਬ, ਦੱਦੇ ਔਂਕੜ ਦੂ, ਕੱਕੇ ਕੰਨਾ ਕਾ ਨੰਨਾ ਦੁਕਾਨ, ਰਾਰੇ ਔਂਕੜ ਰੂ, ਮੰਮੇ ਕੰਨਾ ਮਾ ਲੱਲਾ ਰੁਮਾਲ, ਜੱਜੇ ਔਂਕੜ ਜੂ, ਕੱਕੇ ਕੰਨਾ ਕਾ ਮੰਮਾ ਜ਼ੁਕਾਮ, ਖੱਖੇ ਔਂਕੜ ਖੂ, ਰਾਰਾ ਪੱਪੇ ਕੰਨਾ ਪਾ, ਖੁਰਪਾ। ਤੱਤੇ ਔਂਕੜ ਤੂ, ਰਾਰਾ ਨੰਨੇ ਕੰਨਾ ਨਾ, ਤੁਰਨਾ। ਕੱਕੇ ਔਂਕੜ ਕੁ, ਰਾੜਾ ਤੱਤੇ ਕੰਨਾ ਤਾ, ਕੁੜਤਾ। ਕੱਕੇ ਔਂਕੜ ਕੁ, ਲੱਲਾ ਚਿੱਚੇ ਕੰਨਾ ਚਾ, ਕੁਲਚਾ। ਫਫੇ ਔਂਕੜ ਫੂ, ਲੱਲਾ ਕੱਕੇ ਕੰਨਾ ਕਾ, ਫੁਲਕਾ। ਸੱਸੇ ਔਂਕੜ ਸੂ, ਰਾਰਾ ਮੰਮੇ ਕੰਨਾ ਮਾ, ਸੁਰਮਾ। ਗੱਗੇ ਔਂਕੜ ਗੁ, ਬੱਬੇ ਕੰਨਾ ਬਾ, ਰਾਰੇ ਕੰਨਾ ਰਾ, ਗੁਬਾਰਾ। ਫਫੇ ਔਂਕੜ ਫੂ, ਹਾਹੇ ਕੰਨਾ ਹਾ, ਰਾਰੇ ਕੰਨਾ ਰਾ, ਫੁਹਾਰਾ। ਕੱਕੇ ਔਂਕੜ ਕੁ, ਸ਼ਿਸ਼ਾ ਤੱਤੇ ਬੈਰੀ ਤੀ, ਕੁਸ਼ਤੀ। ਕੱਕੇ ਔਂਕੜ ਕੁ, ਰਾਰਾ ਸੱਸੇ ਬੈਰੀ ਸੀ, ਕੁਰਸੀ। ਚਿੱਚੇ ਔਂਕੜ ਚੂ, ਰਾਰੇ ਕੰਨਾ ਰਾ, ਸੱਸੇ ਬੈਰੀ ਸੀ, ਚੁਰਾਸੀ। ਗੱਗੇ ਔਂਕੜ ਗੁ, ਲੱਲੇ ਕੰਨਾ ਲਾ, ਬੱਬੇ ਬੈਰੀ ਬੀ, ਗੁਲਾਬੀ। ਕੱਕੇ ਔਂਕੜ ਕੁ, ਦੱਦਾ ਰਾਰਾ ਤੱਤਾ, ਕੁਦਰਤ। ਪੱਪੇ ਔਂਕੜ ਪੁ, ਸੱਸਾ ਤੱਤਾ ਕੱਕਾ, ਪੁਸਤਕ। ਨੰਨੇ ਔਂਕੜ ਨੂੰ, ਕੱਕਾ ਸੱਸੇ ਕੰਨਾ ਸਾ ਨੰਨਾ, ਨੁਕਸਾਨ। ਬੱਬੇ ਔਂਕੜ ਬੂ, ਝੱਜੇ ਕੰਨਾ ਝਾ, ਰਾਰਾ ਤੱਤਾ, ਬੁਝਾਰਤ। ਫੱਫੇ ਔਂਕੜ ਫੂ, ਲੱਲਾ ਕੱਕੇ ਕੰਨਾ ਕਾ, ਰਾਰੇ ਬੈਰੀ ਰੀ, ਫੁਲਕਾਰੀ। ਹਾਹੇ ਔਂਕੜ ਹੂ, ਸ਼ਿਸ਼ੇ ਸਿਹਾਰੀ ਛੇ, ਐੜੇ ਕੰਨਾ ਆ, ਰਾਰਾ, ਹੁਸ਼ਿਆਰ। ਆਓ ਔਂਕੜ ਮਾਤਰਾ ਵਾਲੇ ਵਾਕਾਂ ਨੂੰ ਪੜ੍ਹਨ ਦਾ ਅਭਿਆਸ ਕਰੀਏ। ਗੱਗੇ ਔਂਕੜ ਗੋ, ਰਾੜਾ ਗੁੜ, ਖੱਖੇ ਕੰਨਾ ਖਾ, ਗੁੜ ਖਾ। ਕੱਕੇ ਔਂਕੜ ਕੁ, ਰਾੜਾ ਤੱਤੇ ਕੰਨਾ ਤਾ, ਕੁੜਤਾ। ਪੱਪੇ ਕੰਨਾ ਪਾ, ਕੁੜਤਾ ਪਾ। ਕੱਕੇ ਔਂਕੜ ਕੁ, ਸੱਸੇ ਔਂਕੜ ਸੂ, ਮੰਮਾ ਕੁਸੁਮ। ਬੱਬੇ ਔਂਕੜ ਬੂ, ਰਾਰਾ ਸ਼ਿਸ਼ਾ ਬੁਰਸ਼। ਕੱਕਾ ਰਾਰਾ ਕਰ, ਕੁਸੁਮ ਬੁਰਸ਼ ਕਰ। ਠੱਠੇ ਔਂਕੜ ਠੂ, ਮੰਮਾ ਕੱਕਾ ਠੁਮਕ। ਠੱਠੇ ਔਂਕੜ ਠੂ, ਮੰਮਾ ਕੱਕਾ ਠੁਮਕ। ਤੱਤੇ ਔਂਕੜ ਤੂ, ਰਾਰਾ ਤੁਰ, ਠੁਮਕ ਠੁਮਕ ਤੁਰ। ਸੱਸੇ ਔਂਕੜ ਸੂ, ਮੰਮਾ ਨੰਨਾ ਸੁਮਨ। ਗੱਗੇ ਔਂਕੜ ਗੁ, ਲੱਲੇ ਕੰਨਾ ਲਾ, ਬੱਬਾ ਗੁਲਾਬ। ਚੁੱਚੇ ਔਂਕੜ ਚੂ, ਨਾਣਾ ਚੁਣ, ਸੁਮਨ ਗੁਲਾਬ ਚੁਣ। ਹਾਹੇ ਔਂਕੜ ਹੂ, ਸ਼ਿਸ਼ੇ ਸਿਹਾਰੀ ਛੇ, ਐੜੇ ਕੰਨਾ ਆ, ਰਾਰਾ ਹੁਸ਼ਿਆਰ, ਬੱਬਾ ਨਾਣਾ ਬਣ, ਹੁਸ਼ਿਆਰ ਬਣ।
ਗੱਗੇ ਔਂਕੜ ਗੁ, ਰਾਰਾ ਮੰਮਾ ਨੰਨਾ ਗੁਰਮਨ, ਪੱਪੇ ਔਂਕੜ ਪੂ, ਸੱਸਾ ਤੱਤਾ ਕੱਕਾ ਪੁਸਤਕ, ਫੱਫਾ ਰਾੜਾ ਫੜ, ਗੁਰਮਨ ਪੁਸਤਕ ਫੜ। ਬੱਬੇ ਔਂਕੜ ਬੂ, ਲੱਲਾ ਬੁਲ, ਬੱਬੇ ਔਂਕੜ ਬੂ, ਲੱਲਾ ਬੁਲ, ਬੁਲਬੁਲ। ਦੱਦੇ ਕੰਨਾ ਦਾ, ਗੱਗੇ ਬੈਰੀ ਗੀ ਤੱਤਾ ਗੀਤ, ਸੱਸੇ ਔਂਕੜ ਸੁ ਨਾਣਾ ਸੁਣ, ਬੁਲਬੁਲ ਦਾ ਗੀਤ ਸੁਣ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।